ਐਸਪੀ ਰਵੀਸ਼ੇਰ ਜੀ ਕਰ ਰਹੇ ਸੀ ਸੋ ਪਿੰਡ ਸੋਰਸਿੰਗ ਠਿੱਕੀਵਿੰਡ ਦੇ ਵਿੱਚ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀਤ ਸਿੰਘ ਉਹ ਜੋਬਨ ਪੁੱਤਰ ਮੁਖਤਿਆਰ ਸੀ ਪਿੰਡ ਕੋਟਲੀ ਸੋਰਸਿੰਗ ਥਾਣਾ ਠਿੱਕੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸ ਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ ਬਕਤੀਬੌਰ ਦੇ ਪਿਸਟਲ 25 ਰੌਂਦ ਬਕਤੀਬੌਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਅ ਵੇਇੰਗ ਕਰਦੇ ਸੀ ਵੇਟ ਕਰਦੇ ਸੀ ਸੋ ਇਹ ਇਹ ਦੋਸ਼ੀ ਜੋ ਇਹ ਉਮਰ ਜਿਹੜੀ ਆ ਉਹ ਲਗਭਗ 21 ਸਾਲ ਆ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ ਉਹ ਐਨਟੀਐਫ ਦੇ ਲਈ ਅਸੀਂ ਸਾਡੇ 바ਸ ਤੇ ਸਾਡੀ ਕਬੱਡੀ ਸਫਲਤਾ ਪਤਾ ਲੱਗਾ ਕਿੱਥੋਂ ਲੈ ਕੇ ਆਇਆ ਤੁਸੀਂ ਕਿੱਥੇ ਅੱਗੇ ਹਾਂਜੀ ਇਹਦੀ ਅਜੇ ਪੁਸ਼ਕਿਸ਼ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁਸ਼ਕਿਸ਼ ਤੋਂ ਅਗਲੀ ਜਿਹੜੀ ਜੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜੇ ਅੱਗੇ ਕਿੰਨਾ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਾਛਿਆ ਜਾਏ। ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ذریعے ਪਾਕਿਸਤਾਨ ਵੀ ਹੋ ਰਹੀ ਹੈ। ਉਸ ਦੇ ਨਾਲ ਹੀ ਇਹ ਕੋਸ਼ਿਸ਼ਾਂ ਦੇ ਵੀ ਹੋ ਰਹੇ ਨੇ। ਬਿਲਕੁਲ ਜੀ ਇਸ ਗੱਲ ਨੂੰ ਹੋਲਡ ਆਊਟ ਵੀ ਕੀਤਾ ਜਾ ਸਕਦਾ ਸਾਰੀ ਜਿਹੜੀ ਜਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਇਹ ਡੀਆ ਉਹ ਸਪਲਾਈ ਹੋ ਰਹੀ ਹੈ। ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਈ ਕਨਸਾਈਨਮੈਂਟ ਆਈ ਹੈ। ਕਿੰਨੀ ਜਦੋਂ ਕੰਮ ਕਰ ਰਹੇ ਨੇ। ਵੈਪਨਸ ਦਾ ਇਹ ਤਰ੍ਹਾਂ ਕਿਸ ਕੰਪਲੀਅਰ ਰੱਖਦਾ ਸੀਗਾ ਇਹਨਾਂ ਜੇ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵੀਅਸ ਹਿਸਟਰੀ ਆ ਇਹਦੇ ਤੇ ਪਹਿਲਾਂ ਵੀ ਇੱਕ ਆ ਥਾਣਾ ਪੀਕੀਵਿੰਡ ਦੇ ਵਿੱਚ ਆ 2024 ਦੇ ਵਿੱਚ ਇਹ ਤੇ ਕੇਸ ਰਿਸਟ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇਸ 326 325 ਇਹ ਤਰ੍ਹਾਂਾਂ ਲੱਗੇ ਨਾਲ ਆਮ ਸੈਕਟਰ ਦੀ ਧਾਰਾ ਲੱਗੀ ਆ ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ ਅਜੇ ਪੀਓ ਨਹੀਂ ਸੀ ਹੈਗਾ ਜੋ ਵੌਂਟਡ ਜਸਟ ਵੌਂਟਡ ਆ ਅਰੈਸਟ ਪੈਂਡਿੰਗ ਸੀ ਇਹਦੀ ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਦੇ ਕੋਲ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰਸੀਵ ਹੋਇਆ ਅਗਲਾ ਕੋਈ ਹੋਰ ਲਿੰਕ ਹੈ ਸੋ ਇਹਦੀ ਹਿਸਟਰੀ ਜਿਹੜੀ ਆ ਲੜਾਈ ਝਗੜਾ ਤੇ ਲੁੱਟਫੋੜਾਂ ਦੀ ਹਿਸਟਰੀ ਇਹਦੇ ਹੈ ਮਾਾਈ ਫੋਨ ਜਿਹੜਾ ਮਿਲਿਆ ਪਤਾ ਲੱਗ ਸਕਦਾ ਹੈ ਮਾਾਈ ਫੋਨ ਦੀ ਪਾਕਿਸਤਾਨ ਦੇ ਜੁਨੇ ਜੀ ਇਹ ਚੀਜ਼ ਮੋਬਾਈਲ ਦਾ ਕੰਪਨੀ ਚ ਲਿਆ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲਾਵੇਗੀ ਸਕਾਡਿੰਗ ਦੇ ਲਈ ਤਫतीश ਉਹ ਪਾਕਿਸਤਾਨ ਦੇ ਜਿਹੜਾ ਦੋਸਤ ਵਿੱਚ ਲੱਗਾ ਅੱਜ ਹਾਲਾਂਕਿ ਜੀ ਹਾਂ ਜੀ ਇਸ ਸੀਜ਼ਨ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਨੂੰ ਉਸ ਕਿਸ ਦੇ ਰਾਈ ਤੇ ਫਰਦਰ ਟੈਕਨੀਕਲ ਚ ਜਨਾ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹੈ ਇਸ ਦਾ ਇਲੈਕਟ੍ਰੋਨਿਕ ਨਾ ਮੇਰਾ ਲੱਗਦਾ ਉਸ ਤੋਂ ਵੀ ਇਹ ਥੋੜੀ ਬੜੀ ਮਾਤਰਾ ਦੇ ਵਿੱਚ ਆ ਕੇ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਵੀ ਰਿਵੀਲ ਕੀਤੀਆਂ ਨੇ ਜਿਹੜੀਆਂ ਤਫतीश ਦੇ ਵਿੱਚ ਲੈ ਆਉਂਦੀਆਂ ਨੇ ਸਰ ਏਸ ਪੀ ਐਸ ਦੀ ਉਹਦਾ ਸੁਨੇਹਾ ਇਹਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ ਤਿੰਨ ਚਾਰ ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਕਿਉਰਿਟੀ ਗਾਰਡਨ ਜੋਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਕੁਛ ਇਸ ਦੇ ਤੋਂ ਸਾਹਮਣੇ ਆਇਆ ਕਿ ਕੋ ਪੁਰਤਗਾਲ ਜਾਣਾ ਚਾਹੁੰਦਾ ਸੀ ਪਰਦਕ ਸਰੋ ਕਿੰਨੇ ਵਿਅਕਤੀ ਨੇ ਫੜਿਆ ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਹੈ ਤੇ ਜੋ ਇਹਦੀ ਜੋ ਜਿਸ ਪਾਸੋਂ ਸਰੀਰਿਕ ਰਿਕਵਰੀ ਹੋਈ ਹੈ ਇਹਦੀ ਜਿਹੜੀ ਪੁਸ਼ਕਿਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਹੈ ਅਗਲੀ ਜਨੇ ਕਿ ਜਿਹੜੀ ਕੋਈ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ